ਜਿਵੇਂ ਕਿ ਤੁਸੀਂ ਟੌਪਿਕ ਤੋਂ ਦੇਖ ਹੀ ਲਿਆ ਹੋਣਾ ਕਿ ਜਦੋਂ ਸਿੱਧਾਂ ਨੇ ਗੁਰੂ ਜੀ ਕੋਲੋਂ ਆਪਣੇ ਪੰਥ ਦੇ ਮਹੱਲ ਬਾਰੇ ਪੁੱਛਿਆ ਤਾਂ ਗੁਰੂ ਜੀ ਦਾ ਕੀ ਸੀ ਜਵਾਬ। guru nanak Dev ji ਜਿੱਥੇ ਵੀ ਗਏ, ਉਹਨਾਂ ਨੇ ਸੰਗਤ ਕਾਇਮ ਕੀਤੀ ਅਤੇ ਪ੍ਰਚਾਰਕ ਥਾਪਿਆ। ਇਸ ਦੇ ਦੋ ਕਾਰਨ ਸਨ। ਇੱਕ ਤਾਂ ਲੋਕ ਇਕੱਠੇ ਹੋਏ ਅਤੇ ਪਿਆਰ ਤੇ ਭਾਈਚਾਰਾ ਬਣਿਆ। ਦੂਜਾ, ਸਮੂਹਕ ਉਪਦੇਸ਼ ਜ਼ਿਆਦਾ ਚੰਗਾ ਸਾਬਿਤ ਹੋਇਆ। ਇੰਡੀਆ ਵਿੱਚ ਇਹ ਅਖਾਣ ਪ੍ਰਸਿੱਧ ਸੀ, ਸਾਧੂ ਨਾ ਚੱਲੇ ਜਮਾਤ। ਪਰ ਜਦੋਂ guru nanak Dev ji ਕੋਲੋਂ ਸਿੱਧਾਂ ਨੇ ਪੁੱਛਿਆ, ਆਪਣੇ ਪੰਥ ਦਾ ਮਹੱਲ ਤੁਸੀਂ ਕਿਸ ਉੱਤੇ ਖੜ੍ਹਾ ਕਰਨਾ ਚਾਹੁੰਦੇ ਹੋ, ਤਾਂ guru nanak Dev ji ਦਾ ਇਹ ਉੱਤਰ ਸੀ, ਸੰਗਤ ਅਤੇ ਬਾਣੀ ਉੱਪਰ ਮੈਂ ਆਪਣੇ ਪੰਥ ਦਾ ਮਹੱਲ ਖੜ੍ਹਾ ਕਰਨਾ ਚਾਹੁੰਦਾ ਹਾਂ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ।